ਤੁਹਾਨੂੰ ਦੇਖਿਓ ਰਾਹ ਬਦਲ ਲੈਣਾ ਕਈ ਵਾਰ, ਪਰ ਤੁਸੀਂ ਉਡੀਕਦੇ ਰਹੋ। ਇਹ ਤੁਹਾਡੀ ਆਸ ਹੋਣੀ ਚਾਹੀਦੀ ਆ। ਜਾਂ ਆਸ ਜਿੱਦਾਂ ਹੁਣ ਇੱਕ ਸਮੇਂ ਦੀ ਗੱਲ ਆ ਕਿ ਮੰਨਣੇ ਵਾਲਿਓ, ਇੱਕ ਰਾਹ ਤੇ ਭਗਤ ਜਾਂਦੇ ਹੁੰਦੇ ਸੀ ਨੱਚਦੇ ਗਾਉਂਦੇ। ਕਹਿੰਦੇ ਬਈ ਭਗਤੋ ਕਿੱਧਰ ਨੂੰ? ਅਸੀਂ ਤਾਂ ਜੀ ਸਰਕਾਰ ਦੇ ਚੱਲੇ ਆ, ਅਸੀਂ ਤਾਂ ਰੱਬ ਦੇ ਦਰਸ਼ਨ ਕਰਨ ਚੱਲੇ ਆ। ਜਿਸ ਵੇਲੇ ਰੱਬ ਦੇ ਦਰਸ਼ਨ ਕਰਨ ਨੂੰ ਰਾਹ ਭਰੇ ਹੋਣੇ, ਇੰਨੇ ਰਾਹ ਭਰੇ ਹੋਣੇ ਤੇ ਜੈ ਜੈਕਾਰ ਹੋ ਜਾਣੀ। ਉਹ ਲੋਕ ਸੁਖੀ ਵੀ ਸੀ ਤੇ ਸ਼ਾਂਤ ਵੀ ਸੀ। ਇੰਨੇ ਨੂੰ ਮੰਨਣੇ ਵਾਲਿਓ, ਉਹ ਰਸਤੇ ਦੇ ਵਿੱਚ ਜਾਣ ਵਾਲਿਆਂ ਨੂੰ ਇੱਕ ਚੜੇਲ ਤੰਗ ਕਰਦੀ ਹੁੰਦੀ ਸੀ। ਉਹ ਚੜੇਲ ਦਾ ਕੰਮ ਸੀਗਾ ਕਿ ਸਾਰਿਆਂ ਨੂੰ ਤੰਗ ਕਰਨਾ। ਗੱਲ ਨੂੰ ਸਮਝਣਾ ਆ ਕਿ ਜਿਸ ਵੇਲੇ ਉਹ ਚੜੇਲ ਨੇ ਤੰਗ ਕਰਨਾ, ਜੈ ਨੇ ਆਉਣਾ, ਜੈ ਨੇ ਜਾਣਾ, ਤੇ ਚੜੇਲ ਨੇ ਤੰਗ ਕਰੀ ਜਾਣਾ, ਦੁਖੀ ਕਰੀ ਜਾਣਾ। ਜਿਸ ਵੇਲੇ ਇੰਨੀ ਗੱਲ ਹੋਈ, ਗੱਲ ਸਮਝਣ ਵਾਲਿਓ, ਆਹਾ, ਸਰਕਾਰ ਨੇ ਕਥਾ ਵਧੀਆ ਭੇਜ ਦਿੱਤੀ। ਕੇਅਰ ਬਹੁਤ ਕਰਦੇ ਨਾ ਮੇਰੀ। ਉਹਨਾਂ ਨੂੰ ਪਤਾ ਵੀ ਸਿਹਤ ਪੂਰੀ ਤਰ੍ਹਾਂ ਠੀਕ ਨਹੀਂ। ਤੇ ਜਿਸ ਵੇਲੇ ਮੰਨਣੇ ਵਾਲਿਓ, ਉਹਨੂੰ ਤੰਗ ਕਰਨਾ ਚੜੇਲ ਨੇ, ਤੇ ਲੋਕਾਂ ਨੇ ਦੁਖੀ ਹੋ ਕੇ ਕਦੀ ਐ ਨੂੰ ਭੱਜਣਾ, ਕਦੀ ਐ ਨੂੰ ਭੱਜਣਾ, ਕਦੀ ਐ ਨੂੰ ਭੱਜਣਾ। ਇੰਨੇ ਨੂੰ ਉਹ ਚੜੇਲ ਨੂੰ ਇੱਕ ਰੱਬ ਵਰਗਾ ਇੱਕ ਭਗਤ ਐਸਾ ਮਿਲਿਆ, ਉਹ ਚੜੇਲ ਤੋਂ ਡਰਿਆ ਨਹੀਂ ਤੇ ਉਹਨੇ ਚੜੇਲ ਨੂੰ ਮੰਨਣੇ ਵਾਲਿਓ ਏਦਾਂ ਬਾਂਹ ਤੋਂ ਫੜ ਲਿਆ। ਕਹਿੰਦਾ, ਰੁਕ ਜਾ, ਭੱਜਦੀ ਕਾਹਤੇ ਆ? ਕਹਿੰਦਾ ਜਦੋਂ ਚੜੇਲ ਕਹਿੰਦੀ, ਮੈਨੂੰ ਪਤਾ ਮੈਂ ਤੇਰਾ ਕੁਛ ਵਿਗਾੜ ਹੀ ਨਹੀਂ ਸਕਦੀ ਤੇ ਮੈਂ ਭੱਜਣਾ ਹੀ ਆ, ਤੇਰਾ ਕੁਛ ਵਿਗੜਨਾ ਹੀ ਨਹੀਂ ਤੇ ਮੈਂ ਭੱਜਣਾ ਹੀ ਆ। ਇੰਨੇ ਨੂੰ ਕਹਿੰਦਾ, ਕਿੰਨੀ ਕੁ ਦੇਰ ਭਟਕਦੀ ਰਹੂੰਗੀ? ਪਹਿਲਾਂ ਤੂੰ ਮੇਰੇ ਦਾਦੇ ਨੂੰ ਸਤਾਉਂਦੀ ਸੀ, ਫੇਰ ਮੇਰੇ ਬਾਪ ਨੂੰ ਸਤਾਉਣ ਲੱਗ ਪਈ, ਹੁਣ ਤੂੰ ਮੈਨੂੰ ਸਤਾਉਂਦੀ ਆ। ਇਹ ਮੈਂ ਤੀਜੀ ਪੀੜ੍ਹੀ ਆ। ਮੇਰਾ ਦਾਦਾ ਦੱਸਦਾ ਸੀ ਕਿ ਉੱਥੇ ਇੱਕ ਚੜੇਲ ਭੂਤਨੀ ਰਹਿੰਦੀ ਆ। ਮੇਰੇ ਦਾਦੇ ਨੇ ਡੈਡੀ ਨੂੰ ਦੱਸਿਆ, ਡੈਡੀ ਨੇ ਮੈਨੂੰ ਦੱਸਿਆ। ਕਦੋਂ ਤੱਕ ਭਟਕਦੀ ਰਹੂੰਗੀ? ਕਹਿੰਦੀ, ਹੋਰ ਮੈਂ ਕਰਾਂ ਕੀ? ਕਹਿੰਦਾ, ਸਰਕਾਰ ਦੇ ਚਰਨ ਫੜ ਲਾ, ਸਰਕਾਰ ਦੇ ਮੂਹਰੇ ਅਰਜ਼ ਕਰ ਲਾ ਕਿ ਹੈ ਮੇਰੇ ਮਾਲਕ, ਮੇਰੇ ਪੀਰ, ਹੈ ਮੇਰੇ ਅੱਲਾ, ਮੇਰੇ ਰੱਬ, ਮੇਰੀ ਮਦਦ ਕਰ, ਮੈਨੂੰ ਭਟਕਣਾ ਲੱਗੀ ਰਹਿੰਦੀ ਆ। ਇਹਦੇ ਜੀਂਦਿਆਂ ਨੂੰ ਵੀ ਕਈ ਲੱਗੀ ਰਹਿੰਦੀ, ਮੇਰੇ ਵਰਗਿਆਂ ਨੂੰ। ਜਦੋਂ ਮੰਨਣੇ ਵਾਲਿਓ ਭਟਕਦਾ ਰਿਹਾ, ਚੀਜ਼ ਭਟਕਦੀ ਰਹੀ ਤੇ ਉੱਥੇ ਸਰਕਾਰ ਦੀ ਰਾਹ ਦੇਖਣੀ ਸ਼ੁਰੂ ਕਰ ਦਿੱਤੀ ਵੀ ਇੱਕ ਨਾ ਇੱਕ ਦਿਨ ਸਰਕਾਰ ਉੱਥੋਂ ਦੀ ਲੰਘਣਗੇ ਜ਼ਰੂਰ, ਇੱਕ ਨਾ ਇੱਕ ਦਿਨ ਸਰਕਾਰ ਉੱਥੋਂ ਦੀ ਆਉਣਗੇ ਜ਼ਰੂਰ। ਜਿੱਦਣ ਸਰਕਾਰ ਆਉਣਗੇ, ਉਦਣ ਹੀ ਮੇਰਾ ਭਲਾ ਹੋ ਜਾਣਾ। ਉਡੀਕਦੀ ਉਡੀਕਦੀ ਨੂੰ ਮੰਨਣੇ ਵਾਲੋ 2 ਸਾਲ ਬੀਤ ਗਏ। ਉਹ ਬੰਦਾ ਫੇਰ ਮਿਲਿਆ, ਉਹਨੇ ਉਹਦੀ ਬਾਂਹ ਫੜ ਲਈ ਚੜੇਲ ਨੇ। ਚੜੇਲ ਕਹਿਣ ਲੱਗੀ ਕਿ ਮੈਂ ਤੇਰੇ ਕਹਿਣ ਤੇ ਰੱਬ ਰੱਬ ਕਰਨਾ ਸ਼ੁਰੂ ਕੀਤਾ, ਤੇਰੇ ਕਹਿਣ ਤੇ ਮੈਂ ਦੁਨੀਆ ਨੂੰ ਸਤਾਉਣਾ ਬੰਦ ਕੀਤਾ, ਪਰ ਤੇਰਾ ਰੱਬ ਨਹੀਂ ਆਇਆ।
ਕਹਿੰਦਾ ਕਿ ਆਏਗਾ, ਰੱਬ ਜ਼ਰੂਰ ਆਏਗਾ। ਔਰ ਇੱਕ ਸਾਲ ਹੋਰ ਬੀਤ ਗਿਆ, ਰੱਬ ਨੂੰ ਚੜੇਲ ਉਡੀਕਦੀ ਰਹੀ। ਜਿਸ ਵੇਲੇ ਰੱਬ ਜੀ ਨਹੀਂ ਆਏ, ਇੱਕ ਦਿਨ ਪਰੇਸ਼ਾਨ ਬੈਠੀ ਤੇ ਕੀ ਦੇਖਦੇ ਆ, ਕੋਈ ਬੰਦਾ ਥੋੜ੍ਹੀਆਂ ਜਿਹੀਆਂ ਗਿਰੀਆਂ, ਛੁਹਾਰੇ, ਸੌਗੀ, ਇੱਦਾਂ ਦੇ ਲਿਫਾਫੇ ਲੈ ਕੇ ਆਇਆ ਤੇ ਲੰਘਦੀ ਸੰਗਤ ਨੂੰ ਇੱਦਾਂ ਦੋ ਦੋ ਮੁੱਠਾਂ ਭਰ ਭਰ ਦੇਈ ਗਿਆ, ਦੋ ਦੋ ਮੁੱਠਾਂ ਭਰ ਭਰ ਦੇਈ ਗਿਆ ਵੀ ਖਾਓ ਪੀਓ, ਹਾਂਜੀ, ਵੀ ਖਾਓ ਰੱਜ ਕੇ। ਇੱਦਾਂ ਲੰਘੀ ਜਾਂਦੇ ਸੀ ਲੋਕੀ ਤੇ ਖਾਈ ਜਾਂਦੇ ਸੀ, ਲੰਘੀ ਜਾਂਦੇ ਸੀ, ਖਾਈ ਜਾਂਦੇ ਸੀ। ਤੇ ਇੰਨੇ ਨੂੰ ਮੰਨਣੇ ਵਾਲਿਓ ਉਹਦੇ ਮਨ ਚ ਆਇਆ ਵੀ ਮੈਂ ਵੀ ਕੁਛ ਨਾ ਕੁਛ ਵਰਤਾਵਾਂ। ਉਹਨੇ ਭੇਸ ਬਦਲ ਲਿਆ ਸਿਆਣੀ ਬੁੜ੍ਹੀ ਦਾ। ਭੇਸ ਬਦਲ ਕੇ ਤੇ ਮੰਨਣੇ ਵਾਲਿਓ ਬਹੁਤ ਦੂਰੋਂ ਜਾ ਕੇ ਪਾਣੀ ਲੈ ਕੇ ਆਈ ਘੜੇ 'ਚ। ਹੁਣ ਰੰਗ ਜਿਹੜਾ ਆ ਉਹ ਸਾਫ਼ ਸੁਥਰਾ ਨਹੀਂ ਸੀ, ਹੱਥ ਵੀ ਇੱਦਾਂ ਦੇ ਜਿੱਦਾਂ ਦੇ ਕੋਹੜ ਹੋਇਆ ਹੋਵੇ। ਉਹਦੇ ਕੋਲ ਕੋਈ ਪਾਣੀ ਲੈ ਕੇ ਪੀਵੇ ਨਾ, ਪਾਣੀ ਲੈ ਕੇ ਪੀਵੇ ਨਾ। ਦੁਬਾਰਾ ਹਰੇਕ ਨੂੰ ਕਹਵੇ, "ਪਾਣੀ ਪੀ ਲਓ, ਪਾਣੀ ਪੀ ਲਓ, ਜਲ ਛਕ ਲਓ, ਜਲ ਛਕ ਲਓ।" ਕੋਈ ਵੀ ਨਾ ਛਕੇ ਤੇ ਨਾਰਾਜ਼ ਹੋ ਗਈ। ਕਹਿੰਦੀ, "ਮੇਰੇ ਤੇ ਕੋਈ ਜਲ ਵੀ ਨਹੀਂ ਲੈ ਕੇ ਛਕਦਾ।" ਇੰਨੇ ਨੂੰ ਬਾਬੇ ਆ ਗਏ। ਰੱਬ ਜੀ ਕਹਿੰਦੇ, "ਲਿਆ ਬਈ, ਸਾਨੂੰ ਜਲ ਛਕਾ।" ਹੱਥ ਜੋੜੇ, ਉਹਨੂੰ ਪਤਾ ਹੈ ਨਹੀਂ, ਉਹ ਵੀ ਭੇਸ ਬਦਲ ਕੇ ਆਏ ਸਾਂ। ਕਹਿੰਦੀ, "ਮਹਾਰਾਜ ਲਓ ਜੀ।" "ਮਹਾਰਾਜ, ਤੁਹਾਨੂੰ ਮੇਰੇ ਹੱਥਾਂ ਤੋਂ ਨਫ਼ਰਤ ਨਹੀਂ?" ਕਹਿੰਦੇ, "ਨਾ, ਤੇਰੇ ਅਸੀਂ ਹੱਥ ਦੇਖੇ ਹੀ ਨਹੀਂ, ਨਾ ਅਸੀਂ ਇਹ ਦੇਖਿਆ ਵੀ ਤੂੰ ਭੂਤਨੀ ਆ।" ਮੰਨਣੇ ਵਾਲਿਓ ਡਰ ਗਈ ਤੇ ਹੱਥ ਜੋੜ ਕੇ ਆਪਣੇ ਅਸਲੀ ਰੂਪ ਵਿੱਚ ਆ ਗਈ। ਕਹਿੰਦੀ, "ਜੈਨੇ ਮੈਨੂੰ ਪਹਿਚਾਣ ਲਿਆ, ਉਹ ਤਾਂ ਜ਼ਰੂਰ ਕੋਈ ਪਹੁੰਚਿਆ ਆ ਤੇ ਸਵੈਮ ਆਪ ਹੀ ਰੱਬ ਆ।" ਤੇ ਰੱਬ ਆਪਣੇ ਰੂਪ ਚ ਆ ਗਿਆ ਤੇ ਕਹਿਣ ਲੱਗਿਆ, "ਜਾ, ਤੈਨੂੰ ਅੱਜ ਤੋਂ ਬਾਅਦ ਮੁਕਤੀ ਦਿੱਤੀ, ਜਾ, ਤੇਰਾ ਉਹ ਰਾਜੇ ਮਹਾਰਾਜੇ ਦੇ ਘਰ ਤੇਰਾ ਜਨਮ ਹੋਵੇ।" ਪਰ ਕਹਿੰਦੀ, "ਮਹਾਰਾਜ, ਇੱਕ ਸਵਾਲ ਆ।" ਕਹਿੰਦੇ, "ਕੀ ਸਵਾਲ ਆ?" "ਮਹਾਰਾਜ, ਮੇਰੇ ਹੱਥੋਂ ਕਿਸੇ ਨੇ ਜਲ ਲੈ ਕੇ ਵੀ ਨਹੀਂ ਪੀਤਾ, ਖੁਸ਼ ਕਿਸ ਗੱਲੋਂ ਹੋਏ?" ਕਹਿੰਦੇ, "ਕੋਸ਼ਿਸ਼ ਤਾਂ ਕੀਤੀ ਆ। ਜਿਹੜਾ ਭਗਤ ਕੋਸ਼ਿਸ਼ ਕਰਦਾ, ਅਸੀਂ ਉਹਤੇ ਖੁਸ਼ ਹੁੰਦੇ ਆ। ਤੇਰੇ ਮਨ ਦੇ ਵਿੱਚ ਤਾਂਘ ਆਈ ਕਿ ਮੈਂ ਵੀ ਕੁਛ ਨਾ ਕੁਛ ਵਰਤਾਵਾਂ। ਤੂੰ ਦੂਰੋਂ ਜਿਹੜਾ ਪਾਣੀ ਲੈ ਕੇ ਆਂਦਾ, ਤੇਰੀ ਉਹੀ ਸੇਵਾ ਆ। ਜੋ ਤੂੰ ਪਾਣੀ ਵਰਤਾਇਆ, ਚਾਹੇ ਕਿਸੇ ਨੇ ਲੈ ਕੇ ਨਹੀਂ ਪੀਤਾ, ਪਰ ਤੂੰ ਸੇਵਾ ਕੀਤੀ ਆ, ਅਸੀਂ ਉਸੇ ਗੱਲੋਂ ਤੇਰੇ ਤੇ ਖੁਸ਼ ਆ। ਜਾ, ਤੇਰਾ ਰਾਜੇ ਮਹਾਰਾਜ ਚੰਗੇ ਵੱਡੇ ਜਿਹਨੂੰ ਲੋਕੀ ਕਹਿੰਦੇ ਵੀ ਰੱਜੇ ਹੋਏ, ਉਸ ਘਰ ਤੇਰਾ ਜਨਮ ਹੋਵੇ। ਜਾ, ਅੱਜ ਤੋਂ ਬਾਅਦ ਤੇਰੀ ਭਟਕਣਾ ਖਤਮ। ਤੇ ਜਿਹੜਾ ਵੀ ਤੇਰੇ ਵਾਂਗ ਟਾਈਮ ਤੇ ਹੀ ਪਹਿਲਾਂ ਹੀ ਕੋਈ ਨਾ ਕੋਈ ਆਪਣੇ ਹੱਥੀਂ ਚੰਗਾ ਕੰਮ ਕਰ ਜਾਏਗਾ, ਉੱਤੇ ਕਿਰਪਾ ਵਰਸੇਗੀ। ਅੱਜ ਵੀ ਏਦਾਂ ਹੀ ਆ। ਆਪਾਂ ਤਾਂ ਜੀਂਦੇ ਆ ਸਾਰੇ ਜਣੇ, ਮੈਂ ਔਰ ਤੁਸੀਂ, ਸੁਣਨ ਵਾਲੇ ਵੀ, ਇੱਥੇ ਜਿਹੜੇ ਬੈਠੇ ਐ ਵੀ, ਜਿਹੜੇ ਫੇਸਬੁੱਕਾਂ ਤੇ ਸੁਣਦੇ ਉਹ ਵੀ, ਜਿਨ੍ਹਾਂ ਨੇ ਬਾਅਦ ਚ ਸੁਣਨੀ ਕੱਲ੍ਹ ਨੂੰ ਉਹ ਵੀ, ਸਾਰੇ ਜੀਂਦੇ ਹੀ ਆ ਨਾ। ਕਿਸੇ ਦਾ ਦਿਲ ਨਹੀਂ ਕਰਦਾ ਵੀ ਅਸੀਂ ਗਲੀ ਮਹੱਲੇ 'ਚ ਹੀ ਕਿਸੇ ਨੂੰ ਦਾਨ ਪੁੰਨ ਕਰ ਦੇਈਏ? ਕਿਸੇ ਦਾ ਦਿਲ ਨਹੀਂ ਕਰਦਾ ਵੀ ਅਸੀਂ ਕੱਪੜੇ ਜਿਹੜੇ ਪਾਏ ਆ ਪੁਰਾਣੇ ਆ, ਕਿਸੇ ਦੇ ਨਿਆਣੇ ਨੂੰ ਦੇ ਦਈਏ? ਮੂਵੀਆਂ ਬਣਾਉਣ ਤੋਂ ਬਿਨਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਮੈਂ ਹਰ ਰੋਜ਼ ਦਾਨ ਕਰਦਾ। ਬਹੁਤੀਆਂ ਚੀਜ਼ਾਂ ਦੀ ਮੂਵੀ ਨਹੀਂ ਫੇਰ ਬਣਾਈ ਜਾਂਦੀ। ਕਈ ਵਾਰ ਬਣਾ ਲਈ ਦੀ ਮੂਵੀ, ਚਲੋ ਜਦੋਂ ਬੱਚਿਆਂ ਨੂੰ ਕਿਤਾਬਾਂ ਦੇਣੀਆਂ, ਉੱਦਾਂ ਮੰਨਣੇ ਵਾਲੇ ਇਹ ਦਾਨ ਪੁੰਨ ਵਾਲਾ ਰੋਜ਼ ਦਾ ਹੀ ਕੰਮ ਆ ਸਾਡਾ। ਹਾਂਜੀ, ਇਸ ਕਰਕੇ ਮੰਨਣੇ ਵਾਲਿਓ, ਨਾਮ ਜਪੋ, ਇਬਾਦਤ।